ਅੰਕਲ ਜੀ, ਇਹਨਾਂ ਨੇ ਮੈਨੂੰ ਕਿਹਾ ਸੀ ਮੁੰਡਾ ਕਨੇਡਾ ਵਾਲਾ, ਮੈਂ ਤਾਂ ਵਿਆਹ ਨੂੰ ਹਾਂ ਕੀਤੀ ਸੀ ਤੇ ਹੁਣ ਮੁੰਡਾ ਮਾਸਟਰ ਲੱਗਿਆ ਹੋਇਆ, ਮੈਂ ਨਹੀਂ ਵਿਆਹ ਕਰਾਉਣਾ।
ਮਾਸਟਰ ਭਾਈ ਘੱਟ ਤਨਖਾਹ ਲੈਂਦੇ ਆ? ਮਾਸਟਰ ਦਾ ਵਧੀਆ 70-80 ਹਜ਼ਾਰ ਤਨਖਾਹ ਲੈਂਦੇ ਆ, ਨਾਲੇ ਸਰਕਾਰੀ ਛੁੱਟੀਆਂ ਬਹੁਤ ਆਉਂਦੀਆਂ। ਤੂੰ ਐਸ਼ ਕਰੇਂਗੀ ਐਸ਼ ਆ।
ਭਾਈ ਸਾਹਿਬ, ਲਿਆਓ ਕੁੜੀ ਨੂੰ ਬੁਲਾ ਕੇ, ਅਸੀਂ ਵੀ ਵੇਖ ਲਈਏ ਕੁੜੀ ਕਿੱਦਾਂ ਦੀ ਲੱਗਦੀ ਹੈ। ਨਾਲੇ ਕਿੰਨਾ ਟਾਈਮ ਹੋ ਗਿਆ ਇੰਤਜ਼ਾਰ ਕਰਦੇ ਨੂੰ, ਸਾਡੇ ਤੋਂ ਹੋਰ ਇੰਤਜ਼ਾਰ ਨਹੀਂ ਹੁੰਦਾ।
ਚੱਲ ਮੈਂ ਦੇਖਦਾ ਅੰਦਰ ਜਾ ਕੇ।
ਪੁੱਤ, ਘਰ ਤਾਂ ਸੋਹਣਾ ਹੈ ਨਾ?
ਘਰ ਤਾਂ ਸੋਹਣਾ ਬੇਬੇ, ਵਧੀਆ ਪਾਰਕ ਆ।
ਬਸ ਕੁੜੀ ਵੀ ਪਸੰਦ ਆ ਜੇ ਹੁਣ ਆਪਣੇ।
ਚਲ ਹਾਂ, ਦੇਖਦੇ ਆਂਗੇ।
ਹਾਏ ਰੱਬਾ, ਵਿਚੋਲਾ ਤਾਂ ਤੁਰਿਆ ਵੀ ਆਉਂਦਾ ਉਹਨਾਂ ਨੂੰ। ਕੀ ਕਹੂੰਗੀ ਮੈਂ ਹੁਣ ਉਹਨਾਂ ਨੂੰ? ਮੌਕੇ ਤੇ ਆ ਕੇ ਜਵਾਬ ਦਿੱਤਾ ਇਹਨੇ ਤਾਂ।
ਭੈਣ ਜੀ, ਕੁੜੀ ਆਈ ਨਹੀਂ, ਉਹ ਬਾਹਰ ਡਿੱਕੀ ਜਾਂਦੇ ਆ, ਚਾਹ ਪਾਣੀ ਪਿਆਉਣਾ ਸੀ ਉਹਨਾਂ ਨੂੰ।
ਹਾਂਜੀ ਵੀਰ ਜੀ, ਮੈਂ ਕੀ ਕਰਾਂ, ਕੁੜੀ ਨੇ ਤਾਂ ਮੌਕੇ ਤੇ ਆ ਕੇ ਜਵਾਬ ਦਿੱਤਾ, ਕਹਿੰਦੀ ਮੈਂ ਨਹੀਂ ਵਿਆਹ ਕਰਾਉਣਾ।
ਹੈਂ, ਕੀ ਗੱਲ ਆ? ਕੀ ਹੋ ਗਿਆ ਹੁਣ ਉਹਨੂੰ?
ਪਤਾ ਨਹੀਂ ਵੀਰ ਜੀ, ਕਹਿੰਦੀ ਮੈਂ ਤਾਂ ਵਿਆਹ ਨਹੀਂ ਕਰਾਉਂਦੀ।
ਕਿੱਥੇ ਆ ਕੁੜੀ? ਮੈਂ ਪੁੱਛਦਾ ਉਹਨੂੰ।
ਅੰਦਰ ਹੈ ਬਾਈ ਜੀ।
ਜੇ ਪਹਿਲਾਂ ਦੱਸ ਦਿੰਦੇ, ਮੈਂ ਨਾਲ ਲੈ ਕੇ ਆਉਂਦਾ। ਹੁਣ ਬੇਇੱਜ਼ਤੀ ਹੋ ਦੱਸੋ।
ਵੀਰ ਜੀ, ਮੈਨੂੰ ਵੀ ਇਹਨੇ ਮੌਕੇ ਤੇ ਜਵਾਬ ਦਿੱਤਾ ਹੈ। ਜਦੋਂ ਮੈਂ ਉਹਨੂੰ ਕਿਹਾ ਵੀ ਤਿਆਰ ਹੋ ਜਾ, ਕਹਿੰਦੀ ਮੈਂ ਨਹੀਂ ਤਿਆਰ ਹੁੰਦੀ। ਨਹੀਂ ਮੈਂ ਤੁਹਾਨੂੰ ਦੱਸ ਦਿੰਦੀ।
ਚਲ ਮੈਂ ਕਰਦਾ ਗੱਲ ਇਹਦੇ ਨਾਲ। ਭਾਈ ਗੁੱਡੀਆ, ਮੇਰੀ ਗੱਲ ਸੁਣੋ ਧਿਆਨ ਨਾਲ। ਤੇ ਤੁਸੀਂ ਕਿਉਂ ਨਾ ਕਰਤੀ? ਪਹਿਲਾਂ ਤਾਂ ਕੱਲ ਹਾਂ ਕੀਤੀ ਸੀ। ਮੈਂ ਉਹ ਚਾਰ ਬੰਦਿਆਂ ਨੂੰ ਲਿਆਈ ਬੈਠਾ, ਦੱਸ ਮੇਰੀ ਕੀ ਇੱਜ਼ਤ ਰਹੂਗੀ?
ਅੰਕਲ ਜੀ, ਇਹਨਾਂ ਨੇ ਮੈਨੂੰ ਕਿਹਾ ਸੀ ਮੁੰਡਾ ਕਨੇਡਾ ਵਾਲਾ, ਮੈਂ ਤਾਂ ਵਿਆਹ ਨੂੰ ਹਾਂ ਕੀਤੀ ਸੀ ਤੇ ਹੁਣ ਮੁੰਡਾ ਮਾਸਟਰ ਲੱਗਿਆ ਹੋਇਆ, ਮੈਂ ਨਹੀਂ ਵਿਆਹ ਕਰਾਉਣਾ।
ਮਾਸਟਰ ਭਾਈ ਘੱਟ ਤਨਖਾਹ ਲੈਂਦੇ ਆ? ਮਾਸਟਰ ਦਾ ਵਧੀਆ 70-80 ਹਜ਼ਾਰ ਤਨਖਾਹ ਲੈਂਦੇ ਆ, ਨਾਲੇ ਸਰਕਾਰੀ ਛੁੱਟੀਆਂ ਬਹੁਤ ਆਉਂਦੀਆਂ। ਤੂੰ ਐਸ਼ ਕਰੇਂਗੀ ਐਸ਼ ਆ, ਤੇ ਬਾਹਰ ਕਨੇਡਾ ਉੱਥੇ ਭੌਂਕਦੀ ਫਿਰੇਂਗੀ, 10 ਨੌਕਰੀਆਂ ਕਰੇਂਗੀ ਲੋਕਾਂ ਲਈ।
ਅੰਕਲ ਜੀ, ਤੁਸੀਂ ਮੈਨੂੰ ਬਾਰ-ਬਾਰ ਤੰਗ ਨਾ ਕਰੋ, ਨਹੀਂ ਮੈਂ 112 ਤੇ ਫੋਨ ਕਰ ਦੂੰ।
ਮਾਰਿਆ ਨਾ ਮੂੰਹ ਤੇ ਲੱਪੜ ਤੇ ਦੂਜੇ ਪਾਸੇ ਕਰ ਦੂੰ। ਕੀ ਹਾਲ ਕਰਦੀ ਐ, ਕਰ ਦੂ ਇਹ 112 ਤੇ ਫੋਨ।
ਇਹ ਤਾਂ ਭਾਈ ਮਾੜੀ ਗੱਲ ਹੈ ਤੁਹਾਡੀ, ਘਰੇ ਬੁਲਾ ਕੇ ਤੁਸੀਂ ਬੇਇੱਜ਼ਤੀ ਕਰ ਰਹੇ ਹੋ। ਹੁਣ ਮੈਂ ਕੀ ਮੂੰਹ ਦਿਖਾਊਂ ਉਹਨਾਂ ਨੂੰ?
ਬੜਾ ਸਿਆਪਾ ਹੋਇਆ, ਮੈਂ ਤਾਂ ਵਿੱਚ ਵਿਚਾਲੇ ਫਸ ਗਈ, ਹੁਣ ਮੈਂ ਕੀ ਕਰਾਂ?
ਭੈਣੇ, ਵਿੱਚ ਵਿਚਾਲੇ ਤੁਸੀਂ ਕੀ ਫਸ ਗਏ? ਵਿੱਚ ਵਿਚਾਲੇ ਤਾਂ ਮੈਂ ਫਸ ਗਿਆ। ਮੈਂ ਬਾਹਰ ਜਾ ਕੇ ਕੀ ਮੂੰਹ ਦਿਖਾਊਂਗਾ? ਲੋਕ ਤਾਂ ਵਿਚੋਲਿਆਂ ਦੇ ਛਾਂਪਾਂ ਪਾਉਂਦੇ, ਮੇਰੇ ਉਹ ਛਿੱਤਰ ਪਾਉਣਗੇ ਗਲ 'ਚ।
ਮਾਸੀ, ਦਿਆਲ ਅੰਕਲ ਵੀ ਨਹੀਂ ਆਇਆ ਬਾਹਰ, ਇੰਨਾ ਟਾਈਮ ਹੋ ਗਿਆ, ਨਾ ਕੋਈ ਪਾਣੀ ਨਾ ਕੋਈ ਚਾਹ, ਉੱਤੋਂ ਗਰਮੀ ਕਿੰਨੀ ਆ, ਪਤਾ ਨਹੀਂ ਕੀ ਚੱਲੀ ਜਾਂਦਾ ਅੰਦਰ।
ਵੇ ਪੁੱਤ, ਹੁਣ ਮੈਨੂੰ ਕੀ ਪਤਾ, ਮੈਂ ਤਾਂ ਆਪ ਇੱਥੇ ਤੁਹਾਡੇ ਸਾਹਮਣੇ ਹੀ ਬੈਠੀ ਆ। ਜੇ ਕੋਈ ਬਾਹਰ ਆਊਗਾ ਫੇਰ ਹੀ ਪਤਾ ਲੱਗੂਗਾ ਵੀ ਅੰਦਰ ਚੱਲ ਕੀ ਰਿਹਾ।
ਐਂ ਕਰਕੇ ਘੜੀ ਅੰਦਰ ਦੇਖ ਕੇ ਆਇਆ।
ਲੈ, ਤੂੰ ਕਮਲਾ ਹੋਇਆ ਪੁੱਤ? ਨਾ ਆਪਣਾ ਕੀ ਹੱਕ ਬਣਦਾ ਅੰਦਰ ਜਾ ਕੇ ਦੇਖਣ ਦਾ?
ਮੈਂ ਤਾਂ ਜਾ ਸਕਦਾ ਮਾਸੀ, ਮੈਂ ਤਾਂ ਸਾਂਝਾ ਬੰਦਾ, ਨਾਲੇ ਮੈਨੂੰ ਕੀ ਕਹਿਣਗੇ। ਮੈਂ ਆ ਗਿਆ, ਪਤਾ ਕਰਕੇ ਆਉਣਾ।
ਵੇ ਕਾਗੜੇ, ਇਹ ਵੀ ਨਾ।
ਹੋਰ ਬੇਬੇ, ਧੁੱਪੇ ਬੈਠਿਆ ਕਿੰਨਾ ਟਾਈਮ ਹੋ ਗਿਆ।
ਬੇ ਪੁੱਤ, ਅਗਲਿਆਂ ਦਾ 100 ਮਾਮਲਾ ਹੁੰਦਾ ਹੈਗਾ, ਹੁਣ ਆਪਾਂ ਜਾਂਦੇ ਸੋਹਣੇ ਥੋੜੀ ਲੱਗਦੇ ਆ।
ਚੱਲ ਭੇਜਿਆ ਉਹਨੂੰ ਕੇਕੜੇ ਨੂੰ, ਦੇਖਦੇ ਆ ਫਿਰ।
ਬਸ ਇੰਨੀ ਖੁੱਲ੍ਹ ਦਿੱਤੀ ਸੀ ਤੈਨੂੰ ਆਹ ਦਿਨ ਦੇਖਣ ਵਾਸਤੇ, ਮੇਰੀ ਬੇਇੱਜ਼ਤੀ ਕਰਾਉਣ ਨੂੰ।
ਸਤਿ ਸ਼੍ਰੀ ਅਕਾਲ ਮਾਸੀ। ਕੀ ਗੱਲ ਅੰਕਲ ਜੀ, ਉਹ ਬਾਹਰ ਡੀਕੀ ਜਾਂਦੇ ਤੁਹਾਨੂੰ।
ਯਾਰ ਕੀ ਦੱਸੀਏ, ਆ ਪੁੱਛ ਲੈ ਇਹਨਾਂ ਨੂੰ ਕੀ ਕਹਿਣੀ ਹੈ।
ਕੀ ਗੱਲ ਹੋ ਗਈ ਮਾਸੀ?
ਬੇ ਪੁੱਤ, ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਮੁੰਡਿਆਂ ਦਾ ਲੱਗਦਾ ਕੀ ਹੈ?
ਇਹ ਭਾਈ ਮੈਂ ਦੱਸਦਾ ਤੁਹਾਨੂੰ, ਇਹ ਮੁੰਡੇ ਦਾ ਦੋਸਤ ਹੈ।
ਅੱਛਾ ਬੇ ਪੁੱਤ, ਮੈਂ ਨਾ ਤੈਨੂੰ ਆਪਦਾ ਪੁੱਤ ਸਮਝ ਕੇ ਦੱਸਦੀ ਹਾਂ। ਮੇਰੀ ਧੀ ਦਾ ਰਿਸ਼ਤਾ ਤਾਂ ਪੱਕਾ ਸੀ, ਪਰ ਹੁਣ ਇਹ ਕਹਿੰਦੀ ਮੈਂ ਤਾਂ ਕਨੇਡਾ ਵਾਲੇ ਮੁੰਡੇ ਨਾਲ ਹੀ ਵਿਆਹ ਕਰਾਉਣਾ, ਨਹੀਂ ਮੈਂ ਕਰਾਉਣਾ ਹੀ ਨਹੀਂ। ਹੁਣ ਦੱਸ ਮੈਂ ਕੀ ਕਰਾਂ?
ਬਸ ਐਡੀ ਕੀ ਗੱਲ ਆ, ਮੈਂ ਕਨੇਡਾ ਤੋਂ ਹੀ ਆਇਆਗਾ 2-3 ਮਹੀਨੇ ਵਾਸਤੇ, ਮੈਂ ਲੈ ਜਾਊਂਗਾ ਕਨੇਡਾ, ਉਹੀ ਟੈਨਸ਼ਨ ਲਈ ਫਿਰਦੇ ਹੋ।
ਲੈ ਭੈਣੇ, ਇਹ ਵੀ ਆਪਣਾ ਹੀ ਮੁੰਡਾ ਹੈ, ਹੁਣ ਇਹ ਲੈ ਜੂਗਾ ਕਨੇਡਾ। ਹੁਣ ਤੁਹਾਡੀ ਦੱਸੋ ਕੀ ਸਲਾਹ ਹੈ?
ਤੁਸੀਂ ਕਿਵੇਂ ਲੈ ਕੇ ਜਾਓਗੇ ਮੈਨੂੰ ਕਨੇਡਾ? ਨਾਲੇ ਉਹ ਤੁਹਾਡੀ ਗੱਲ ਮੰਨ ਲੈਣਗੇ?
ਹਾਂ ਹਾਂ, ਮੰਨੂਗਾ ਮੇਰੀ ਗੱਲ ਉਹ, ਨਾਲੇ ਮੇਰੇ ਬਚਪਨ ਦਾ ਦੋਸਤ ਆ, ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦਾਗਾ, ਆਪੇ ਭੇਜ ਦੂਗਾ ਤੈਨੂੰ ਉਹ।
ਪੱਕੀ ਗੱਲ ਰੱਖਿਓ ਫਿਰ, ਜ਼ੁਬਾਨ ਤੋਂ ਨਾ ਮੁੱਕਰਿਓ।
ਨਾ ਨਾ, ਮੇਰੀ ਜ਼ਬਾਨ ਆ, ਮੈਂ ਜ਼ਬਾਨ ਤੋਂ ਨਹੀਂ ਮੁੱਕਰਦਾ। ਤੇ ਨਾਲੇ ਹੁਣ ਤੁਸੀਂ ਸ਼ਗਨ ਪਾਓ, ਨਹੀਂ ਤਾਂ ਫਿਰ ਉਹ ਮੁੰਡੇ ਦੀ ਬੇਇੱਜ਼ਤੀ ਹੋ ਜਾਊਗੀ। ਕਰੋ ਤਿਆਰੀ।
ਕਿਉਂ ਪੁੱਤ, ਤੈਨੂੰ ਮਨਜ਼ੂਰ ਹੈ ਨਾ ਹੁਣ ਤਾਂ?
ਹਾਂਜੀ ਬੇਬੇ, ਮੈਨੂੰ ਮਨਜ਼ੂਰ ਆ। ਹੁਣ ਤਾਂ ਭਲਾਂ ਦੀ ਤੁਸੀਂ ਸ਼ਗਨ ਦੀ ਥਾਂ ਤੇ ਚੁੰਨੀ ਚੜਾਵਾ ਕਰ ਦਿਓ, ਪਰ ਮੈਂ ਜਾਣਾ ਕਨੇਡਾ ਹੀ ਆ।
ਇਹ ਤਾਂ ਭਾਈ ਹੋਰ ਵੀ ਵਧੀਆ ਹੈ ਆ, ਨਾਲੇ ਫਜ਼ੂਲ ਦੇ ਖਰਚੇ ਤੋਂ ਬਚਾਂਗੇ ਆਪਾਂ। ਬਹੁਤ ਸੋਹਣੀ ਗੱਲ ਹੋਈ ਇਹ ਤਾਂ, ਕੁੜੀ ਨੇ ਬਹੁਤ ਵਧੀਆ ਸੋਚਿਆ ਤਾਂ।
ਤੇ ਨਾਲੇ ਮੇਰੀ ਇੱਕ ਗੱਲ ਸੁਣੋ ਸਾਰੇ ਜਣੇ, ਆ ਕਨੇਡਾ ਵਾਲੀ ਗੱਲ ਨਾ ਆਪਾਂ ਬਾਹਰ ਨਹੀਂ ਕਰਨੀ ਕਿਸੇ ਨੂੰ, ਆਪਣੇ 'ਚ ਹੀ ਰਹੇ ਸਾਰਿਆਂ 'ਚ।
ਠੀਕ।
ਠੀਕ ਹੈ ਪੁੱਤ, ਜਿਉਂਦਾ ਵਸਦਾ ਰਹੇ, ਤੇਰੀ ਬਾਹਲੀ ਵੱਡੀ ਉਮਰ ਹੋਵੇ, ਅੱਜ ਨਾ ਤਾਂ ਮੇਰੀ ਇੱਜ਼ਤ ਰੱਖ ਲਈ।
ਨਾ ਨਾ, ਕੋਈ ਨਾ ਬੇਬੇ, ਤੂੰ ਮੇਰੀਆਂ ਮਾਵਾਂ ਵਰਗੀ ਆ, ਤੇ ਉਹ ਬਾਹਰ ਬੈਠੀ ਜਿਹੜੀ ਉਹ ਵੀ ਮੇਰੀ ਮਾਂ ਵਰਗੀ ਆ। ਉਹ ਨਾ ਸਾਰੇ ਪਿੰਡ ਨੂੰ ਪਤਾ ਸੀ ਕੁੜੀ ਦੇਖਣ ਗਏ ਆ, ਤੇ ਮੈਂ ਤਾਂ ਚਾਹੁੰਦਾ ਸੀ ਕਿਤੇ ਬੇਇੱਜ਼ਤੀ ਨਾ ਹੋ ਜੇ ਉਹਨਾਂ ਦੀ।
ਹਾਂ, ਸ਼ਾਬਾਸ਼ ਏ ਪੁੱਤ, ਤੇਰੇ ਵਰਗੇ ਪੁੱਤ ਤਾਂ ਘਰ ਘਰ ਜੰਮਣ। ਚੱਲ ਠੀਕ ਹੈ, ਕਰੋ ਤਿਆਰੀ ਫਿਰ, ਕਹਿ ਤੂੰ ਉਹਨਾਂ ਨੂੰ ਵੀ ਅਸੀਂ ਆਉਂਦੇ ਹਾਂ ਚਾਹ ਪਾਣੀ ਲੈ ਕੇ।
ਚਲ ਕਹਿਣਾ ਬੇਬੇ।
ਚੱਲ ਪੁੱਤ, ਤਿਆਰ ਹੋ ਤੂੰ, ਨਾਲੇ ਚਾਹ ਪਾਣੀ ਪਿਆਈਏ ਉਹਨਾਂ ਨੂੰ, ਸਵੇਰ ਦੇ ਬੈਠੇ ਨੇ ਉਹ।
ਹਾਂਜੀ।
ਬੇ ਪੁੱਤ, ਆਹ ਕਾਗੜਾ ਵੀ ਅੰਦਰ ਵੜ ਕੇ ਬਹਿ ਗਿਆ, ਅਹੀ ਜੀ ਕੀ ਸਲਾਹਾਂ ਕਰੀ ਜਾਂਦੇ ਨੇ।
ਹਾਂ ਬੇਬੇ।
ਚੱਲ ਛੱਡ ਇਹ ਤਾਂ। ਬੇ ਪੁੱਤ, ਤੂੰ ਮੈਨੂੰ ਐਂ ਦੱਸ, ਤੈਨੂੰ ਤਾਂ ਇਹ ਰਿਸ਼ਤਾ ਮਨਜ਼ੂਰ ਹੈ ਨਾ? ਦੇਖ ਪੁੱਤ, ਜੋ ਵੀ ਸਲਾਹ ਕਰਨੀ ਹੈ ਨਾ ਹੁਣ ਆਪਦਾ ਸੋਚ ਸਮਝ ਕੇ ਕਰੀ, ਕੱਲ ਨੂੰ ਕਿਤੇ ਐਵੇਂ ਨਾ ਕੋਈ ਗੜਬੜ ਹੋ ਜੇ। ਸੱਚੀ ਮੈਨੂੰ ਤਾਂ ਨਾ ਘਬਰਾਹਟ ਜੀ ਵਾਲੀ ਹੋਈ ਜਾਂਦੀ ਹੈ।
ਕੋਈ ਗੱਲ ਨਹੀਂ ਬੇਬੇ, ਤੂੰ ਟੈਨਸ਼ਨ ਨਾ ਲੈ, ਮੈਨੂੰ ਇਹ ਰਿਸ਼ਤਾ ਮਨਜ਼ੂਰ ਆ। ਤੂੰ ਹੀ ਬਾਹਲੀ ਟੈਨਸ਼ਨ ਨਾ ਲਿਆ ਕਰ, ਕੋਈ ਗੜਬੜ ਨਹੀਂ ਹੁੰਦੀ।
ਬੇ ਪੁੱਤ, ਟੈਨਸ਼ਨ ਕਿਉਂ ਨਾ ਲਵਾਂ, ਮਾਂ ਮੈਂ ਤੇਰੀ, ਫਿਰ ਵੀ ਮਾਂ ਪਿਓ ਨੂੰ ਫਿਕਰ ਤਾਂ ਹੁੰਦਾ ਹੀ ਆ ਆਪਦੇ ਜਵਾਕਾਂ ਦਾ। ਚੱਲ ਚੁੱਪ ਕਰ ਜਾ, ਹੋ ਆ ਗਏ।
ਆ ਕੇ ਖੜੇ।
ਹੋਰ ਫਿਰ?
ਕੀ ਬਣਿਆ ਭਾਈ ਸਾਹਿਬ?
ਕੁੜੀ ਦੀ ਮਾਂ ਕਹਿੰਦੀ ਬਈ ਅਸੀਂ ਚੁੰਨੀ ਚੜਾਵੇ ਹੀ ਕਰ ਦਿੰਦੇ ਆ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ। ਹੁਣ ਤੁਸੀਂ ਦੱਸੋ ਕੀ ਸਲਾਹ ਆਪਣੀ?
ਲੈ ਲੈ, ਇਹ ਚ ਇਤਰਾਜ਼ ਵਾਲੀ ਕਿਹੜੀ ਗੱਲ ਹੈ ਭਾਜੀ? ਇਹ ਤਾਂ ਦੁਨਾ ਉਦੋਂ ਵੀ ਵਧੀਆ ਗੱਲ ਹੈ, ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਅਸੀਂ ਤਾਂ ਕੁੜੀ ਨੂੰ ਦੇਖਣ ਆਏ ਸੀ, ਚੱਲ ਚੁੰਨੀ ਚੜਾ ਕੇ ਨਾਲ ਹੀ ਲੈ ਜਾਂਗੇ, ਵਧੀਆ ਹੈ ਦੁਨਾ, ਹੋਰ ਅਸੀਂ ਕੀ ਭਾਲਦੇ ਆਂ? ਤੂੰ ਦੱਸ ਪੁੱਤ, ਤੈਨੂੰ ਮਨਜ਼ੂਰ ਹੈ ਨਾ?
ਬੇਬੇ, ਮੈਂ ਤਾਂ ਤੇਰੇ ਨਾਲ ਹੀ ਆ, ਜਿਵੇਂ ਤੈਨੂੰ ਮਨਜ਼ੂਰ ਆ ਬਸ ਉਹ ਠੀਕ ਆ ਗੱਲ।
ਉਹ ਯਾਰ, ਤੇਰੀ ਤਾਂ ਜਮਾਂ ਹੀ ਗੱਲ ਸੱਚ ਆ, ਭਰਜਾਈ ਤਾਂ ਬਾਹਲੀ ਸੋਹਣੀ ਆ।
ਵੇ ਸੱਚੀ ਪੁੱਤ? ਚੱਲ ਵਧੀਆ ਹੈ।
ਹੋਰ ਹੱਸੀ।
ਸੋਹਣੀ ਦੇ ਨਾਲ ਨਾਲ ਭਾਈ ਸਾਹਿਬ ਸਮਝਦਾਰ ਵੀ ਹੋਵੇ, ਹੈਨਾ?
ਹਾਂਜੀ, ਸਮਝਦਾਰ ਹੈ ਕੁੜੀ।
ਕੋਈ ਲਾਂਭੇ ਵਾਲੀ ਗੱਲ ਨਾ ਹੋਵੇ, ਦੇਖਿਓ ਕਿਤੇ।
ਨਹੀਂ ਨਹੀਂ, ਕੋਈ ਲਾਂਭੇ ਵਾਲੀ ਗੱਲ ਨਹੀਂ। ਤੇ ਤੁਸੀਂ ਚਾਹ ਪਾਣੀ ਪੀਓ, ਚਾਹ ਪਾਣੀ ਮੈਂ ਭੇਜਦਾ, ਠੀਕ ਹੈ? ਤੇ ਨਾਲੇ ਮੈਂ ਤਿਆਰੀ ਕਰਾਉਣਾ, ਠੀਕ ਹੈ?
ਹਾਂ ਹਾਂ ਭਾਜੀ, ਬਾਹਲਾ ਲੇਟ ਨਾ ਹੋਇਓ, ਚੰਗਾ।
ਨਹੀਂ, ਲੇਟ ਨਹੀਂ ਕਰਾਉਣਾ, ਮੈਂ ਜਲਦੀ ਕਰਾ। ਹਾਂ ਕਿਹੜੇ ਹਾਂ ਅਗਲੇ ਮੇਰੀ ਗੱਲ ਸੁਣ।
ਹਾਂਜੀ।
ਤੇ ਇਹ ਗੱਲ ਪੱਕੀ ਹੋਵੇ, ਠੀਕ ਹੈ? ਤੂੰ ਕਨੇਡਾ ਲੈ ਕੇ ਜਾਣਾ ਇਹਨੂੰ, ਠੀਕ ਹੈ? ਜੇ ਨਾ ਕਨੇਡਾ ਲੈ ਕੇ ਗਿਆ ਤਾਂ ਮੇਰੀ ਬੇਇੱਜ਼ਤੀ ਹੋ, ਦੇਖ ਲੈ, ਉਹ ਕੁੜੀ ਵਾਲੇ ਵੀ ਵਿਚਾਰੇ ਕਹਿਣਗੇ।
ਨਹੀਂ ਨਹੀਂ ਜੀ ਅੰਕਲ ਜੀ, ਤੁਸੀਂ ਫਿਕਰ ਨਾ ਕਰੋ, ਉਹ ਤਾਂ ਮੈਂ ਆਪੇ ਹੀ ਲੈ ਜਾਊਂਗਾ। ਨਾਲੇ ਤੁਸੀਂ ਕਿਉਂ ਟੈਨਸ਼ਨ ਲੈਤੀ ਆ? ਉਹ ਕਿਹੜਾ ਮੇਰੇ ਤੋਂ ਬਾਹਰ ਨੇ?
ਨਾ ਜੇ ਮੁੰਡੇ ਵਾਲੇ ਨੇ ਕੁੜੀ ਨਾ ਭੇਜੀ ਫੇਰ?
ਉਹ ਨਾ ਨਾ ਜੀ, ਭੇਜ ਦੇਣਗੇ। ਤੇ ਜੇ ਹੁਣ ਉਹ ਕੁੜੀ ਵਾਲੇ ਨਾ ਕਰ ਦਿੰਦੇ, ਫਿਰ ਮੁੰਡਿਆਂ ਦੀ ਬੇਇੱਜ਼ਤੀ ਨਾ ਹੋ ਜਾਂਦੀ? ਨਾਲੇ ਮੈਨੂੰ ਤਾਂ ਇਹ ਗਦੀਲਾ ਰਾਹ 'ਚ ਹੀ ਕਹਿੰਦਾ ਸੀ, ਹੁਣ ਤਾਂ ਕੁੜੀ ਬਹੁਤ ਪਸੰਦ ਆ। ਉਹ ਕਹਿੰਦਾ ਸੀ ਜੇ ਮੇਰਾ ਉਹਨਾਂ ਨਾਲ ਵਿਆਹ ਨਾ ਹੋਇਆ ਨਾ, ਮੈਂ ਕਿਸੇ ਨਾਲ ਵਿਆਹ ਨਹੀਂ ਕਰਾਉਂਦਾ। ਨਾਲੇ ਆਹ ਕਨੇਡਾ ਕਨੂਡਾ ਵਾਲੀ ਤੁਸੀਂ ਟੈਨਸ਼ਨ ਨਾ ਲਓ, ਉਹ ਤਾਂ ਮੈਂ ਆਪੇ ਹੀ ਲੈ ਜਾਊਂਗਾ।
ਉਹ ਨਾਲੇ ਮੈਨੂੰ ਤਾਂ ਇੰਨਾ ਭਰੋਸਾ ਤੇਰੇ ਤੇ ਵੀ ਤੂੰ ਝੂਠ ਨਹੀਂ ਬੋਲਦਾ।
ਹਾਂਜੀ ਹਾਂਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਐਂ ਕਰੋ, ਅੰਦਰ ਜਾ ਕੇ ਤਿਆਰੀ ਕਰੋ।
ਚੱਲ ਮੈਂ ਤਿਆਰੀ ਕਰਾਉਣਾ, ਤੂੰ ਵੀ ਆ ਜਾ ਨਾਲ ਮੇਰੇ।
ਹਾਂਜੀ।
ਮੇਰੀ ਧੀ ਕਿੰਨੀ ਸੋਹਣੀ ਲੱਗ ਰਹੀ ਹੈ, ਕਿਤੇ ਮੇਰੀ ਧੀ ਨੂੰ ਨਜ਼ਰ ਨਾ ਲੱਗ ਜੇ ਮੇਰੀ। ਦੇਖ ਧੀਏ, ਸਿਆਣੀ ਬਣ ਕੇ ਰਹੀਂ ਉੱਥੇ, ਆਪੇ ਕੰਮ ਕਰ ਲਿਆ ਕਰੀ ਸਾਰਾ, ਨਾਲੇ ਸਦੇਹਾਂ ਟਾਈਮ ਨਾਲ ਉੱਠ ਖੜਿਆ ਕਰੀ।
ਹਾਂਜੀ ਬੇਬੇ, ਮੈਂ ਸਿਆਣੀ ਬਣ ਕੇ ਰਹੂੰ, ਤੁਹਾਨੂੰ ਕਿਸੇ ਚੀਜ਼ ਦਾ ਲਾਂਭਾ ਨਹੀਂ ਆਉਣ ਦਿੰਦੀ।
ਹਾਂ, ਐਂ ਤਾਂ ਮੇਰੀ ਧੀ ਬਹੁਤ ਸਿਆਣੀ ਹੈ। ਆਈ ਬਾਹਰ ਬੁਲਾਈ ਜਾਂਦੇ ਨੇ। ਬਹਿ ਜਾ ਪੁੱਤ।
ਹੋਰ ਹੋ ਗਈਆਂ ਤਿਆਰੀਆਂ ਮਾਸੀ?
ਹਾਂ ਪੁੱਤ, ਤਿਆਰੀਆਂ ਤਾਂ ਸਾਰੀਆਂ ਹੋ ਗਈਆਂ।
ਕਰੋ ਬਿਹਾਰ ਜੀ ਫਿਰ।
ਹਾਂ ਵੀਰ ਜੀ, ਵਿਆਹ ਤਾਂ ਕਰਦੇ ਆ, ਪਹਿਲਾਂ ਤੁਸੀਂ ਇੱਕ ਮਿੰਟ ਗੱਲ ਸੁਣਿਓ ਮੇਰੀ।
ਹਾਂਜੀ, ਦੱਸੋ।
ਚੱਲ ਮੈਂ ਆਉਣਾ। ਭਾਬੀ, ਆ ਕੀ ਕਰੀ ਜਾਂਦੀ ਆ ਤੂੰ? ਤੈਨੂੰ ਸ਼ਰਮ ਨਹੀਂ ਆਉਂਦੀ?
ਲੈ ਬਾਂਹ ਫੜੀ ਆ, ਸ਼ਰਮ ਵਾਲੀ ਕੀ ਗੱਲ ਆ? ਨਾਲ ਤੂੰ ਆਪਦੀ ਕਨੇਡਾ ਵਾਲੀ ਗੱਲ ਤੇ ਪੱਕਾ ਰਹੀਂ, ਨਹੀਂ ਤਾਂ ਮੈਂ
ਨਹੀਂ ਤਾਂ ਫਿਰ ਕੀ ਕਰ ਲੇਂਗੀ?
ਨਹੀਂ, ਮੈਂ ਤੇਰੇ ਵੱਸ ਜੂੰਗੀ।
ਲੈ ਕਿਵੇਂ ਸ਼ਰਮਾ ਕੇ ਚਲਾ ਗਿਆ। ਇਹਦੇ ਸਹਾਰੇ ਹੀ ਹੁਣ ਮੈਂ ਕਨੇਡਾ ਜਾਊਂਗੀ। ਜੇ ਕਿਤੇ ਮੈਂ ਕਨੇਡਾ ਨਾ ਜਾ ਸਕੀ, ਨਾ ਨਾ, ਮੈਨੂੰ ਜੋ ਮਰਜ਼ੀ ਕਰਨਾ ਪਵੇ, ਮੈਂ ਕਨੇਡਾ ਜਾ ਕੇ ਹੀ ਰਹੂੰਗੀ।
ਦੇਖੋ ਵੀਰ ਜੀ, ਮੇਰੀ ਕੱਲੀ ਕੱਲੀ ਧੀ ਹੈ, ਮੈਂ ਬੜੇ ਚਾਵਾਂ ਲਾਡਾਂ ਨਾਲ ਪਾਲੀ ਹੈ ਇਹ। ਮੈਂ ਇਹ ਕਹਿੰਦੀ ਸੀ ਵੀ ਇਸ ਮੁੰਡੇ ਦੀ ਸੋਡੀ ਜ਼ਿੰਮੇਵਾਰੀ ਹੈ ਵੀ ਕੋਈ ਲਾਂਭਾ ਨਾ ਆਵੇ ਮੈਨੂੰ ਕੱਲ੍ਹ ਨੂੰ, ਮੇਰੀ ਧੀ ਕਨੇਡਾ ਜਾਣੀ ਚਾਹੀਦੀ ਹੈ।
ਨਹੀਂ ਜੀ, ਕੋਈ ਲਾਂਭਾ ਨਹੀਂ ਆਉਂਦਾ, ਕੁੜੀ ਨੂੰ ਕਨੇਡਾ ਲੈ ਕੇ ਜਾਊਗਾ। ਮੈਂ ਜਾਣਦਾ ਚੰਗੀ ਤਰ੍ਹਾਂ ਮੁੰਡੇ ਨੂੰ, ਪੂਰੀ ਗਰੰਟੀ, ਮੁੰਡਾ ਸਿਆਣਾ ਬਹੁਤ, ਸਮਝਦਾਰ ਹੈ।
ਹਾਂਜੀ, ਦੇਖ ਮੇਰੀ ਧੀ ਦੀ ਕੋਈ ਜ਼ਿੰਦਗੀ ਬਰਬਾਦ ਨਾ ਹੋ ਜੇ ਕਿਤੇ, ਕਿਤੇ ਕੱਲ੍ਹ ਨੂੰ ਉਹੀ ਗੱਲ ਹੋ ਜੇ।
ਨਾ ਨਾ, ਬਿਲਕੁਲ ਫਿਕਰ ਨਾ ਕਰੋ ਜੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਆਪਦਾ ਤਿਆਰੀ ਕਰੋ ਹੁਣ।
ਠੀਕ ਹੈ ਵੀਰ ਜੀ, ਸਾਡੇ ਵੱਲੋਂ ਤੇ ਹੈ।
ਹਾਂਜੀ। ਹਾਂਜੀ।